ਮਾਮਲਾ ਅੰਮ੍ਰਿਤਸਰ ਦੇ ਹਾਤੀ ਪੁਲਿਸ ਦੇ ਥਾਣਾ ਚਾਟੀ ਵਿੰਡਾ ਦੇ ਨੌਂ ਦੇ ਪਿੰਡ ਗਿਲਵਾਲੀ ਦਾ ਹੈ ਜਿੱਥੇ ਰਾਤ ਇੱਕ ਨਵ ਆਇਆ ਜੁੜਾ ਜਦੋਂ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਸੀ ਤਾਂ ਉਦੋਂ ਰਾਤ 1:30 ਵਜੇ ਦੇ ਕਰੀਬ ਇੱਕ ਚੋਰ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਿਆਂ ਵਿਆਹੇ ਜੁੜੇ ਅਮਰਤਪਾਲ ਅਤੇ ਗੁਰਪ੍ਰੀਤ ਕੌਰ ਦੀ ਚੈਨੀ ਮੁੰਦਰੀਆਂ ਤੇ ਮੋਬਾਈਲ ਦੇ ਨਾਲ ਨਾਲ 40000 ਕੈਸ਼ ਚੋਰੀ ਕਰਕੇ ਫਰਾਰ ਹੋ ਗਏ ਜਿਸ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਗੁਰਪ੍ਰੀਤ ਕੌਰ ਕੀ ਗੱਲ ਬਾਤ ਹੈ ਰਾਜੇ ਚੋਰੀ ਹੋਈ ਏ ਤੁਹਾਡੇ ਘਰ ਵਿੱਚ ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ ਚੋਰੀ ਮੀਨਿੰਗ ਹਾਰ ਚਾਈਨੀ ਮੁੰਦਰੀ ਸੀਗੀ ਇੱਕ ਕੈਸ਼ ਵੀ ਸੀਗਾ ਉਹ ਚੱਕਿਆ ਗਿਆ ਅਰੇ ਦੇ ਹਾਂਜੀ ਤੁਸੀਂ ਕਿੱਥੇ ਤੁਹਾਨੂੰ ਵੀ ਪਤਾ ਲੱਗਿਆ ਪਤਾ ਹੀ ਨਹੀਂ ਲੱਗਾ ਜੀ ਅਪਣ ਨੂੰ ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ ਆਪਾਂ ਦੂਜੇ ਕਮਰੇ 'ਚ ਸੀਗੇ ਹਾਂਜੀ ਕਿਸੇ ਤੇ ਕੋਈ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤੇ ਨਹੀਂ ਜੀ ਫਿਲਹਾਲ ਕਿਥੇ ਦੇ ਕੀ ਸੀ ਸੀ ਵੀ ਤੁਸੀਂ ਕੜਾਈਏ ਦੇ ਵਿੱਚ ਕਿੰਨੇ ਨੌਜਵਾਨ ਸੀ ਜਿਹੜਾ ਉਹ ਚੋਰ ਸੀ ਕਿੰਨੇ ਜਾਨੀ 21 ਸੀਗਾ ਇਹਿੰਦੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ ਕਿਵੇਂ ਲੱਗਦਾ ਤੁਸੀਂ ਕਿਵੇਂ ਲੱਗਦਾ ਕਿਵੇਂ ਲੱਗਦਾ ਓਮਨਿੰਗ ਕੋਠਿਆਂ ਦੇ ਉੱਪਰ ਦੀੋਂ ਹੀ ਆਇਆ ਵਾ ਸਿੱਧਾ ਨਹੀਂ ਬਣੀ ਇਦਾਂ ਕੰਦ ਟੱਪੀ ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਇਹਨਾਂ ਨੇ ਐਂਟਰੀ ਕੀਤੀ ਦਰਵਾਜ਼ਾ ਉਹ ਉੱਦ 42 ਵਾਲਾ ਠੀਕ ਹੈ ਜੀ ਸਰ ਕੀ ਨਾਮ ਤੁਹਾਡਾ ਕੀ ਗੱਲਬਾਤ ਹੋਈ ਤੁਹਾਡੇ ਚ ਸਰ ਮੇਰਾ ਨਾਮ ਅਭਿਧਪਲ ਸਿੰਘ ਹੈ ਤੇ ਸਰ ਅਸੀਂ ਗਏ ਆ ਮੈਂ ਤੇ ਹਸਬੰਡ ਤੇ ਮੇਰੀ ਵਾਈਫ ਤੇ ਕੱਲ ਰਾਤ ਤਕਰੀਬਨ 1:00 ਵਜੇ ਦਾ ਟਾਈਮ ਸੀ ਅਸੀਂ 1:00 ਵਜੇ ਨਾਲ ਵਾਪਸ ਆ ਗਏ ਤੇ ਅਸੀਂ 1:30 2:00 ਵਜੇ ਨਾਲ ਜੀ ਸੁੱਤੇ ਆ ਤੇ ਅਸੀਂ ਸੌਂਦੇ ਸਾਰੀ ਖੜਕੇ ਦੀ ਥੋੜੀ ਜੀ ਆਵਾਜ਼ ਆਈ ਹੈ ਹਲਕੀ ਜੀ ਪਰ ਸੀ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ ਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ ਸਾਡੇ ਘਰੇ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ ਕੋਈ 골ਡ ਵਗੈਰਾ ਕੋਈ ਜੁਲਰੀ ਵਗੈਰਾ ਨਹੀਂ ਸਾਡੇ ਘਰੇ ਰਹੀ ਕੋਈ ਸਾਡਾ ਕੈਸ਼ ਨਹੀਂ ਰਿਹਾ ਤੁਸੀਂ ਫਿਰ ਪੁਲਿਸ ਕਪਲੇਟ ਰਖਾਈ ਆ ਤੇ ਪਰ ਹਲੇ ਤੱਕ ਕੁਝ ਪਤਾ ਨਹੀਂ ਜਿ ਲੱਗਾ ਘਰ ਚ ਕੌਣ ਹੋਰ ਨੇ ਤੁਹਾਡੇ ਸਾਡੇ ਘਰ ਚ ਮੈਂ ਮੇਰੀ ਮੰਮੀ ਡੈਡੀ ਤੇ ਮੇਰੀ ਵਾਈਫ ਜੀ ਮੰਮੀ ਪਪਾ ਘਰ ਚ ਨਹੀਂ ਸੌਂਦੇ ਨਹੀਂ ਉਸ ਟਾਈਮ ਘਰ ਨਹੀਂ ਜੀ ਤਾਨੂੰ ਕੀ ਲੱਗਦਾ ਕਿ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਗਲਤੀ ਕੋਈ ਸੀਸੀਟੀਵੀ ਚ ਸਰ ਬੰਦਾ ਇਹਦੇ ਪਛਾਣ ਨਹੀਂ ਆਉਂਦੀ ਕੋਈ ਵੀ ਸੀਸੀਟੀਵੀ ਆਇਆ ਵਾ ਬੰਦਾ ਇੱਕ ਆਇਆ ਵਾ ਪਰ ਉਹਦੇ ਚ ਹਾਂਜੀ ਕੀਤੀ ਜੇ ਕੀ ਕਹਿੰਦੇ ਪੁਲਿਸ ਵਾਲੇ ਆਉਂਦੇ ਵੀ ਲੱਭ ਲੈਣੇ ਆ ਨਹੀਂ ਦੋਵੇਂ ਜਣੇ ਕੋਈ ਸ਼ੱਕ ਲੱਗਦਾ ਸ਼ੱਕ ਤਿੰਨ ਜਗੇ ਇਸ ਤਰ੍ਹਾਂ ਕਿਸੇ ਦੇ ਕਰ ਸਕਦੇ ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ ਸਮਾਨ ਦੇ ਵਿੱਚ ਕਾਫੀ ਘਰ ਦੇ ਵਿੱਚ ਕਾਫੀ ਸਮਾਨ ਸੀ ਇੱਕ ਮੇਰੇ ਚਾਂਸ ਸੀ ਦੋ ਚਾਰ ਮੇਰੀ ਮੰਦਰੀਆਂ ਸੀ ਤੇ ਇੱਕ ਮੇਰੇ ਘਰ ਦੀ ਦਾ ਸੈਟਿੰਗ ਇੱਕ ਮੇਰਾ ਫੋਨ ਵੀ ਲੱਗੇ ਜੈ ਕੈਸ਼ ਕੈਸ਼ ਵੀ ਗਿਆ ਹਾਂਜੀ ਕੈਸ਼ ਵੀ ਜੇ ਕਿੰਨਾ 30-40000 ਰੁਪਏ ਕੈਸ਼ ਸੀ ਘਰ ਦੇ ਵਿੱਚ ਤੁਹਾਨੂੰ ਕਿਵੇਂ ਕਿਵੇਂ ਸਵੇਰੇ ਉੱਠ ਕੇ ਵੇਖਿਆ ਕੀ ਟੁੱਟਿਆ ਹੋਇਆ ਸੀ ਜਿੰਨਾ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਸਰ ਉਹਨਾਂ ਸਾਡੇ ਗੇਟ ਹੀ ਆਂ ਦਾ ਜਾਲੀ ਵਾਲਾ ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲੀ ਸੀ ਘਰ ਦੀ ਪ੍ਰਸ਼ਾਸਨ ਤਾਂ ਕੀ ਮੰਗ ਕਰਤੋ ਨਹੀਂ ਪ੍ਰਸ਼ਾਸਨ ਤਾਂ ਸਹੀ ਮੈਂ ਇਹੀ ਮੰਗ ਕਰਦੇ ਆਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ ਉਥੇ ਇਸ ਸੰਬੰਧੀ ਪੁਲਿਸ ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਚੋਰਾਂ ਦੇ ਵੱਲੋਂ ਮੋਬਾਈਲ ਬੰਦ ਨਹੀਂ ਕੀਤਾ ਗਿਆ ਜਲਦੋਂ ਲੋਕੇਸ਼ਨ ਟ੍ਰੇਸ ਕਰਕੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ओके ਹਾਂ ਜੀ ਸਰ ਇੱਕ ਬਲਵਾਲੀ ਪਿੰਡ ਦੇ ਘਰ ਵਿੱਚ ਚੋਰੀ ਹੋਈ ਏ ਤੇ ਕੀ ਤਰੀਕਾ ਸੀ ਜੀ 19 ਤਰੀਕ ਨੂੰ ਸਾਨੂੰ ਐ 12ਵੇਂ ਮਹੀਨੇ ਨੂੰ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ 8:10 ਵਜੇ 8:10 ਦਰਖਾਸਤ ਮੌਕੇ ਮੈਂ ਵੇਖਿਆ ਜਾ ਕੇ ਵੇਖਿਆ ਤੇ ਇੱਕ ਘਰ ਆ ਚਾਰ ਬੰਦੇ ਹੋ ਕੇ ਰਿਆ ਸਾਰੇ ਬੰਦੇ ਤੇ ਦੋ ਕਮਰੇ ਆ ਇੱਕ ਰਸੋਈ ਤੇ ਇੱਕ ਸਾਈਡ ਤੇ ਇਹ ਮੁੰਡਾ ਜਿਹੜਾ ਮੁੰਡਾ ਅੰਮ੍ਰਿਤਪਾਲਾ ਮੁੰਡਾ ਇਹਦੀ ਘਰ ਦੀ ਨਵਾਂ ਵਿਆਹ ਆ ਇਹ ਸੁੱਤੇ ਤੇ ਨਾਲ ਦਾ ਕਵਰੇਜ ਇਸ ਬੈੱਡ ਇਹਨਾਂ ਦੇ ਟੱਠੇ ਨਵੇਂ ਉੱਤਰ ਨਹੀਂ ਸੁੱਤੇ ਦੂਜੇ ਪੱਲੇ ਸੁੱਤੇ ਆ ਤੇ ਮਾਤਾ ਇਹਨਾਂ ਦੀ ਗਈ ਇਹਨਾਂ ਦੀ ਭੈਣ ਕੋਈ ਬਿਮਾਰ ਆ ਤਾਂ ਉੱਥੇ ਗਈ ਤੇ ਆਲ ਕੇ ਲਿਖਾਇਆ ਕਿ ਮੇਰਾ ਕੁਝ ਰੁਪਏ ਤੇ ਕੋਈ ਮੁੰਦਰੀਆਂ ਦੋ ਉਹ ਕੋਈ ਨਾਮ ਨੂੰ ਮਤਲਬ ਵਾਕੀ ਲੈ ਗਿਆ ਤੇ ਜਿੰਦਾ ਜਿਹੜਾ ਉਹ ਸਾਰੇ ਜਿਹੜੀ ਗਰੇਲਿਆ ਉਹ ਟੁੱਟੀ ਸੀ ਥੋੜੀ ਆਹ ਕੀਤਾ ਇਹਨਾਂ ਦੇ ਹੁਣ ਜਿਹੜਾ ਇਹਦਾ ਮੋਬਾਈਲ ਉਹ ਵੀ ਚੋਰੀ ਹੋਇਆ ਕੋਈ ਵੈਰ ਉਹ ਚੱਲਦਾ ਸੀ ਉਹ ਹੀ ਲੋਕੇਸ਼ਨ ਤੇ ਲਾਇਆ ਲੋਕੇਸ਼ਨ ਤੇ ਜਦੋਂ ਆਹ ਕੋਡ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ ਫੇਰ ਜੋ ਕਾਰਵਾਈ ਅਮਰੋਜ ਚੱਲਦੀ ਚਲੂ ਲੋਕਾਂ ਨੂੰ ਜਾਂਚ ਜਮਾਂ ਮਰੋਜ਼ ਕਰਕੇ ਮੁੜ ਕੇ ਪਰਚਾ ਦਵਾਂਗੇ ਫੇਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਹੰਤ ਕਰਾਂਗੇ ਐਸਐਮ ਜੀ ਨਿਊਜ਼ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਰਿਪੋਰਟ